ਅੱਜ 1 ਅਗਸਤ 2025 ਦਾ ਦਿਨ ਆ ਭਰਾਵੋ। ਅੱਜ ਦੂਜਾ ਟਰੈਕਟਰ ਆਪਾਂ ਡਿਲੀਵਰ ਕਰ ਰਹੇ ਹਾਂ। ਹੋ ਸਕਦਾ ਅੱਜ ਸ਼ਾਮ ਤੱਕ ਚਾਰ ਕੁ ਟਰੈਕਟਰ ਹੋ ਸਕਦਾ, ਸੰਭਾਵਨਾ ਹੈਗੀ ਆ, ਤੇ ਇੱਕ ਟਰੈਕਟਰ ਦਾ ਹੋਰ ਸੌਦਾ ਹੋਇਆ ਹੋਇਆ, ਇੱਕ ਸੌਦਾ ਚੱਲ ਰਿਹਾ ਹੈਗਾ। ਐਤਕੀ ਭਰਾਵੋ ਵੀ ਅਗਸਤ ਮਹੀਨੇ 'ਚ ਕਾਫੀ ਐ ਮਤਲਬ ਬੈਂਕਾਂ ਨਾਲ ਸੈਟਿੰਗਾਂ ਕਰੀਆਂ ਹੋਈਆਂ, ਟਾਰਗੇਟ ਲਏ ਹੋਏ ਆ ਵੀ ਐਤਕੀ ਮੰਨਣਾ ਸਾਡਾ ਕੋਸ਼ਿਸ਼ ਕਰਾਂਗੇ ਵੀ 40 ਤੋਂ 45 ਟਰੈਕਟਰ WARRIACH tractor ਦੀ ਕੋਸ਼ਿਸ਼ ਆ ਵੀ ਅਗਸਤ ਮਹੀਨੇ 'ਚ ਸੇਲ ਕਰਾਂਗੇ। ਅੱਜ ਬਾਈ ਸੁਖਪਾਲ ਵਰਗੇ ਖੜੇ ਆ, ਇਹ ਇਹਨਾਂ ਪਿੰਡ ਲਖਵੀਰ ਵਾਲਾ ਬਾਈ ਦਾ। ਕਿੰਨੀ ਵਾਰ ਆਇਆ, ਕਿੰਨਾ ਸੌਦਾ ਹੋ ਗਿਆ ਤੁਹਾਡੇ ਨਾਲ? ਚੌਥਾ ਸੌਦਾ ਹੋ ਗਿਆ ਬਾਈ ਵਰਗੇ ਨਾਲ। ਕਿਉਂ ਆਈਂ ਰਿਲੇਸ਼ਨ ਚ ਬਣੀ ਜਾਂਦੇ ਆ, ਮਾਣ ਸਤਿਕਾਰ ਕਰਕੇ ਕਿਵੇਂ ਆਉਂਦੇ ਆ ਬਾਈ ਵਰਗੇ। ਅੱਜ ਤਾਂ ਪੂਰਾ ਫੁੱਲ ਧੱਕਾ ਕਰਕੇ ਗਏ ਇਹਨਾਂ ਨੇ ਸੌਦੇ 'ਚ। ਕਰਿਆ ਕਿ ਨਹੀਂ ਕਰਿਆ? ਕਰਿਆ ਨਾ, ਹਨਾ? ਸਾਰੀ ਸੱਚਾਈ ਤੁਹਾਨੂੰ ਦਿਖਾਈ ਦਿੱਤੀ ਨਾ। ਹਾਂ, ਕਿੰਨੇ ਪੈਸੇ ਕਰਿਆ ਉਸ ਹਿਸਾਬ ਨਾਲ, ਕਿਵੇਂ ਸੌਦੇ ਹਿਸਾਬ ਨਾਲ?
ਤੁਹਾਡੇ ਹਿਸਾਬ ਨਾਲ, ਸਾਡੇ ਹਿਸਾਬ ਨਾਲ 30,000 ਦਾ।
ਹਾਂ, ਨਹੀਂ ਕਰਕੇ, ਤੁਹਾਡੇ ਹਿਸਾਬ ਨਾਲ ਨਹੀਂ, ਸੱਚੀ ਕਰਕੇ। ਕਿਉਂ ਕਿਸੇ ਟਰੈਕਟਰ ਚੋਂ ਆਇਆ ਭਰਾਵੋ, ਕਿਉਂ ਇੰਨੇ ਮਾਣ ਕਰਕੇ ਆਉਂਦੇ ਆ ਬਾਈ ਵੀ ਇਹ ਟਰੈਕਟਰ ਚੋਂ ਵੀ ਲੱਗਿਆ ਰਹਿੰਦਾ, ਕਿਸੇ ਚੋਂ ਹੋਰ ਕਮਾਈ ਕਰ ਲੈ। ਚਾਰ ਟਰੈਕਟਰ, ਚੌਥਾ ਟਰੈਕਟਰ ਲੈ ਕੇ ਚੱਲਿਆ ਬਾਈ ਵਰਗੇ, ਤੇ ਦੋ ਤਾਂ ਬਾਈ ਸੁਖਪਾਲ ਨੂੰ ਦਿੱਤੇ ਸੀ ਤੇ ਤੀਜਾ ਬਾਈ ਨੂੰ ਦਿੱਤਾ ਸੀ ਤੇ ਅੱਜ ਚੌਥਾ ਬਾਈ ਨਿਰਭੈ ਵਰਗਿਆਂ ਨੂੰ ਦਿੱਤਾ ਗਾ। ਇਹ ਟਰੈਕਟਰ ਲੈ ਕੇ ਚੱਲੇ ਆ ਨਿਰਭੈ ਵਰਗੇ ਪਿੰਡ ਬਹਾਦਰਪੁਰ ਕਿ ਬਹਾਦਰਪੁਰ। ਅੰਕਲ ਜੀ, ਤੁਹਾਡਾ ਨਾਮ ਕੀ ਹੈ?
ਮੇਜਰ ਸਿੰਘ ਜੀ।
ਮੇਜਰ ਸਿੰਘ, ਪਿੰਡ?
ਅੱਕਾਂ ਵਾਲੀ।
ਮੇਜਰ ਸਿੰਘ ਅੱਕਾਂ ਵਾਲੀ ਨੂੰ ਟਰੈਕਟਰ ਦਿੱਤਾ ਗਿਆ ਅੱਜ। ਨਾਲ ਵੀਰੇ, ਵੀਰੇ ਦਾ ਨਾਮ ਕੀ ਹੈ? ਲਖਵਿੰਦਰ ਸਿੰਘ ਆ। ਲਖਵਿੰਦਰ ਤੇ ਗੁਰਪ੍ਰੀਤ ਵੀਰੇ ਅੱਗੇ ਨਾਲ ਆਏ ਆ। ਇਹ ਬਹਾਦਰਗੜ੍ਹ ਤੋਂ ਆਏ ਆ, ਬਹਾਦਰਪੁਰ, ਸੌਰੀ, ਬਹਾਦਰਪੁਰ ਹੈ ਵੱਲੋਂ ਲਾਸਟ ਇਹ ਪਿੰਡ ਹੈ, ਇਹ ਬੋਹਾ ਬੁਢਲਾਡਾ ਏਰੀਏ ਦੇ ਪਿੰਡ ਨੇ। ਇਹ ਬਾਈ ਵਰਗੇ 2017 ਵਾਲਾ swaraj855 ਲੈ ਕੇ ਚੱਲੇ ਆ। ਕਿਵੇਂ ਲੱਗੇ ਤੁਹਾਨੂੰ ਸਾਡੇ ਕੋਲ? ਖੁਸ਼ ਹੋ ਜਮਾ? ਕਿੰਨੇ ਦੋਗੇ 10 ਚੋਂ ਨੰਬਰ? 10 ਦੇ 10। ਤੁਸੀਂ ਗੁਰਪ੍ਰੀਤ ਕਿੰਨੇ ਦੋਗੇ? ਤੇ ਤੂੰ ਕਿੰਨੇ ਦੇਂਗਾ?
100 ਦਾ 100 ਹੀ ਹੈ।
100 ਦਾ 100 ਹੀ ਹੈ, 100 ਦਾ 100 ਹੀ ਹੈ, ਸਹੀ ਗੱਲ ਹੈ। ਕਿਉਂ ਆਪਦੇ ਭਰਾ ਹੀ ਹੈ ਯਾਰ, ਕਿਨੋਂ ਮਾਣ ਕਰਦੇ ਆ। ਇਹਨਾਂ ਨੇ ਕਿਨੋਂ ਕਹਿੰਦੇ ਅਸੀਂ ਧੱਕੇ ਨਾਲ ਹੀ ਲੈ ਕੇ ਆਏ ਆ, ਵੀ ਉਹਨਾਂ ਕੋਲ ਹੀ ਜਾਣਾ
ਜਾਵਾਂ ਜੀ, ਅਸੀਂ ਜਾਣ ਗਈ ਨਹੀਂ ਸੀ, 15 ਸਾਲ ਗਈ ਇਹਨਾਂ ਨੂੰ।
ਅੱਛਾ, ਉੱਥੇ ਹੀ ਲਿਆਉਣਾ। ਲਿਆਉਣਾ ਤਾਂ ਉੱਥੇ ਹੀ ਲਿਆਉਣਾ ਹੈਗਾ। ਐਂ ਮਾਣ ਕਰਦੇ ਆ ਭਰਾਵੋ, ਕਿਵੇਂ ਮਾਣ ਤੋੜ ਸਕਦੇ ਨੇ ਤੁਹਾਡਾ ਯਾਰ, ਇੰਨਾ ਇੰਨਾ ਤੁਸੀਂ ਮਾਣ ਕਰਕੇ ਆਉਣੇ ਹੋ। ਕੋਈ ਵੀ ਤੁਸੀਂ ਤੁਹਾਡੇ ਚੋਂ ਭਰਾ, ਤੁਹਾਨੂੰ ਪਤਾ ਹੀ ਹੈ, ਤੁਸੀਂ ਮੈਨੂੰ ਜਾਣਦੇ ਹੋ ਕਿੰਨੇ ਭਰਾ ਤਾਂ, ਕਿੰਨੇ ਭਰਾ ਨੇ ਇਹੋ ਜਿਹੇ ਵੀ ਜਿਹੜੇ ਪੰਜ ਪੰਜ ਟਰੈਕਟਰ, ਚਾਰ ਚਾਰ ਤੁਸੀਂ ਲੈ ਕੇ ਜਾ ਚੁੱਕੇ ਹੋ। ਕਿਸੇ ਦਾ ਵੀ ਮਾਣ ਨਹੀਂ ਤੋੜ ਦਿੰਦੇ ਭਰਾਵੋ। ਤੁਸੀਂ ਵੀ ਜ਼ਰੂਰ WARRIACH TRACTORS ਤੇ ਵਿਜ਼ਿਟ ਕਰਿਓ। ਕੋਈ ਵੀ ਟਰੈਕਟਰ ਖਰੀਦਣਾ ਤੁਹਾਡੇ ਕਿਸੇ ਰਿਸ਼ਤੇਦਾਰ ਨੇ ਜਾਂ ਭੂਆ ਦੇ ਮੁੰਡੇ ਨੇ, ਮਾਮੇ ਦੇ ਮੁੰਡੇ ਨੇ, ਤੁਹਾਡੇ ਸਾਲੇ ਨੇ ਜਾਂ ਸਾਢੂ ਨੇ, ਕਿਸੇ ਨੇ ਵੀ ਟਰੈਕਟਰ ਖਰੀਦਣਾ, ਤੁਹਾਡਾ ਮਾਣ ਨਹੀਂ ਟੁੱਟਣ ਦਿੰਦੇ ਭਰਾਵੋ। ਜ਼ਰੂਰ WARRIACH TRACTORS ਨਾਲ ਸੰਪਰਕ ਕਰਿਓ ਤੇ ਅੰਕਲ ਵਰਗਿਆਂ ਨੂੰ ਤੇ ਨਿਰਭੈ ਵਰਗਿਆਂ ਨੂੰ ਜ਼ਰੂਰ ਵਧਾਈਆਂ ਦਿਓ। ਬਹੁਤ ਬਹੁਤ ਵਧਾਈਆਂ ਬਾਈ ਤੁਹਾਨੂੰ, ਬਹੁਤ ਬਹੁਤ ਵਧਾਈਆਂ। ਕਮੈਂਟਾਂ 'ਚ ਤੁਸੀਂ ਵੀ ਵਧਾਈਆਂ ਦਿਓ। swaraj855, ਆਹ swaraj855 ਲੈ ਕੇ ਚੱਲੇ ਨੇ ਬਾਈ, 2017 ਮਾਡਲ, ਜਮਾਂ ਨਵੇਂ ਟਾਇਰ ਆ, ਬਹੁਤ ਸਾਫ ਸੁਥਰੀ ਹਾਲਤ 'ਚ ਇਹ ਟਰੈਕਟਰ ਚੱਲਿਆ ਗਾ। ਕਿਸੇ ਵੀਰ ਨੇ ਇਹੋ ਜਿਹੇ ਟਰੈਕਟਰ ਖਰੀਦਣੇ ਆ, ਕਿਵੇਂ ਇੱਧਰ ਸਵਰਾਜ ਆ, ਬਹੁਤ ਗਿਣਤੀ 'ਚ ਖੜਿਆ, ਸੋਹਣਾ ਖੜਿਆ। ਆਹ ਮਤਲਬ ਵੀ ਇੱਧਰ ਖੜਾ ਗਾ 2013 ਮਾਡਲ, 2015 ਮਾਡਲ, ਸਵਰਾਜ ਕਾਫੀ ਗਿਣਤੀ 'ਚ। ਉਧਰ 52 ਦਾ 4x4 ਖੜਾ ਗਾ, ਤੁਹਾਨੂੰ ਸਾਰੇ ਦਿਖਾਈ ਦਿੰਦੇ। ਮਾਰੋ ਸਰ ਬਈ, ਅੱਗੇ ਖੜਾ 2000 ਤੇ 19 ਮਾਡਲ, 19 ਮਾਡਲ ਖੜਾ, 2023 ਮਾਡਲ ਖੜਾ। ਆਹ ਤਾਂ ਜਮਾ ਕੋਕਾ ਪੀਸ, ਕੋਕਾ ਪੀਸ ਟਰੈਕਟਰ ਹੈ, ਜਮੇ ਨਵਾਂ ਟਰੈਕਟਰ ਹੈ। ਇਹਦਾ ਦੇਖੋ ਕਿੰਨਾ ਰੰਗ ਰੁੰਗ ਪਿਆ ਟਰੈਕਟਰ ਦੇ, ਕਿੰਨਾ ਸਾਫ ਟਰੈਕਟਰ ਹੈ। ਇਹ ਟਰੈਕਟਰ ਵੜੈਚ ਟਰੈਕਟਰ ਤੇ ਆ ਕੇ ਇਹ ਟਰੈਕਟਰ ਲੱਗਿਆ ਹੋਇਆ ਹੈਗਾ। ਰੇਟ ਹੈਗਾ ਇਹਦਾ ਟਰੈਕਟਰ ਦਾ ਰੇਟ ਹੈਗਾ 6,85,000 ਰੁਪਿਆ। ਆਹ ਦੇਖੋ ਭਰਾਵੋ, ਕਿੰਨਾ ਚਮਕਾ ਟਰੈਕਟਰ ਦੇ ਵਿੱਚ, ਕਿੰਨਾ ਨਵਾਂ ਟਰੈਕਟਰ ਪਿਆ ਹੈਗਾ, ਜਮਾ ਸ਼ੋਰੂਮ ਕੰਡੀਸ਼ਨ। ਆਹ ਦੇਖੋ, ਅੰਦਰ ਅੰਦਰ ਬਣਿਆ ਪਿਆ, ਦੇਖੋ ਕਿੰਨਾ ਸਾਫ ਆ, ਡੈਕ ਡੁੱਕ ਵਿੱਚ ਲੱਗਿਆ ਹੋਇਆ। 18 ਮਾਡਲ, ਬਹੁਤ ਸਾਫ ਸੁਥਰੀ ਹਾਲਤ ਦੇ ਵਿੱਚ। ਵੜੈਚ ਟਰੈਕਟਰ ਤੇ ਹਰ ਰੋਜ਼ ਨਵੇਂ ਨਵੇਂ ਟਰੈਕਟਰ ਲੱਗਦੇ ਆ ਭਰਾਵੋ। ਹਾਂ, ਇੱਧਰ ਵੀ ਤੁਹਾਨੂੰ ਦਿਖਾ ਦਿੰਦੇ, ਸਵਰਾਜ ਬਹੁਤ ਗਿਣਤੀ 'ਚ ਲੱਗੇ ਹੋਏ ਆ। ਕਮੈਂਟ ਕਰੀ ਚੱਲਿਆ ਕਰੋ, ਵਧਾਈਆਂ ਦੇਈ ਚੱਲਿਆ ਕਰੋ। ਬਾਈ ਜਸਪਾਲ ਵਰਗੇ ਲੈ ਕੇ ਚੱਲਿਆ, 5210 ਵੀ ਖੜੇ ਆ, ਮੈਸੀ 9500 ਵੀ ਖੜੇ ਆ। ਹਰੇਕ ਪ੍ਰਕਾਰ ਦੀ ਟਰੈਕਟਰ ਵੜੈਚ ਟਰੈਕਟਰ ਤੋਂ ਤੁਹਾਨੂੰ ਮਿਲ ਜੂਗਾ। ਕੋਈ ਵੀ ਟਰੈਕਟਰ ਖਰੀਦਣਾ, ਆਸਾਨ ਕਿਸ਼ਤਾਂ, ਆਸਾਨ ਕਿਸ਼ਤਾਂ 'ਚ ਟਰੈਕਟਰ ਖਰੀਦੋ। ਕੋਈ ਵੀ ਟਰੈਕਟਰ ਦੇਖੋ, ਵੜੈਚ ਟਰੈਕਟਰ ਦੇ 100 ਦੇ ਕਰੀਬ ਟਰੈਕਟਰ ਲੱਗ ਜੂਗਾ ਭਰਾਵੋ। ਆਉਣ ਵਾਲੇ ਦਿਨਾਂ 'ਚ ਵੀ ਤੁਸੀਂ ਟਰੈਕਟਰ ਖਰੀਦ ਕੇ ਲਿਜਾ ਸਕਦੇ ਹੋ। ਵੀਡੀਓ ਨੂੰ ਅੱਗੇ ਸਾਂਝਾ ਕਰ ਦਿਓ। ਅੱਗੇ ਕਿਵੇਂ ਉਹ ਡਾਊਨ ਮਾਡਲ ਟਰੈਕਟਰ ਖੜਾ ਭਰਾਵੋ, ਆਪਾਂ ਵਿੱਚ ਕੱਟਿਆ ਸੀਗਾ। ਇਹ 2002 ਮਾਡਲ ਟਰੈਕਟਰ ਹੈ, 2002 ਮਾਡਲ ਆ, 5210 ਖੜੇ ਆ ਇੱਧਰ, ਕਿਉਂ ਹਜੇ ਤਿਆਰੀ ਬਿਆਰੀ ਨਹੀਂ ਹੋਏਗੀ। 3630 ਖੜੇ ਆ, ਆਹ 755 ਖੜੇ ਆ ਇੱਧਰ, 3630 ਖੜਾ, 969 ਖੜੇ ਆ, ਬਹੁਤ ਟਰੈਕਟਰ ਖੜੇ ਆ। ਕਿਹੋ ਜਿਹੇ ਵੀ ਟਰੈਕਟਰ ਲੈਣੇ ਆ ਤੁਸੀਂ, ਜਲਦ ਕਰੋ, ਛੇਤੀ ਕਰੋ, ਸੰਪਰਕ ਕਰੋ ਵੜੈਚ ਟਰੈਕਟਰ ਦੀ ਟੀਮ ਨਾਲ। ਨਵੇਂ ਨਵੇਂ ਟਰੈਕਟਰ ਜਲਦੀ ਖਰੀਦ ਲਓ। ਵੀਡੀਓ ਨੂੰ ਅੱਗੇ ਸਾਂਝਾ, ਸ਼ੇਅਰ, ਲਾਇਕ ਤੇ ਕਮੈਂਟ ਕਰੋ। ਵੜੈਚ ਟਰੈਕਟਰ ਜਿਹਦੇ ਤੁਸੀਂ ਜ਼ਰੂਰ ਸੰਪਰਕ ਕਰਕੇ ਆਸਾਨ ਕਿਸ਼ਤਾਂ 'ਚ ਟਰੈਕਟਰ ਖਰੀਦ ਕੇ ਲਿਜਾ ਸਕਦੇ ਹੋ। ਸਾਰੇ ਭਰਾਵਾਂ ਦਾ ਬਹੁਤ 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 ਧੰਨਵਾਦ ਕਰਦੇ ਹਾਂ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।